ਬਾਣੀ ਇਹਨਾਂ ਬੱਚਿਆਂ ਨੇ ਜਿਹੜੀਆਂ ਉਹ ਕੰਠ ਕੀਤੀਆਂ ਹੋਈਆਂ ਨੇ, ਇਹਨਾਂ ਤੋਂ ਅਸੀਂ ਪ੍ਰੇਰਣਾ ਲੈਣੀ ਹੈ। ਤੇ ਇੱਕ ਭਾਈ ਸਾਹਿਬ ਵੀ ਬੇਨਤੀ ਕਰਨਗੇ ਮੈਨੂੰ। ਤੋਂ ਬਾਅਦ ਵੀ ਸ਼ੁਰੂ ਹੋਣ ਜਾ ਰਿਹਾ ਹੈ ਦਰਬਾਰ ਸਾਹਿਬ ਦੇ ਨਾਲ ਦੇ ਵਰਾਂਡੇ ਦੇ ਵਿੱਚ। ਜੇਕਰ ਪਹਿਲੇ ਤੇ ਦੂਜੇ ਗਰੁੱਪ ਚੋਂ ਕੋਈ ਵਿਦਿਆਰਥੀ ਹੋਣ ਆਏ ਹੋਣ ਸਕੂਲਾਂ ਤੋਂ, ਉਹ ਵੀ ਜਾ ਸਕਦੇ ਆ ਗੁਰਬਾਣੀ ਕੰਠ ਮੁਕਾਬਲੇ ਦੇ ਵਿੱਚ ਭਾਗ ਲੈਣ ਵਾਸਤੇ।
ਸੀ ਜੀ ਪਾਉਂਟਾ ਸਾਹਿਬ ਹਰਾ ਕੇ ਰਾਜੇ, ਅੰਮ੍ਰਿਤ ਪਿਆ ਕੇ ਤੇ ਸਿੰਘ ਸਾਜੇ, ਮਾਤਾ ਗੁਜਰੀ ਤੇ ਪਤ।
ਕਾਹਲ ਨਹੀਂ ਕਰਨੀ ਪੁੱਤਰ, ਪੰਦਰਾਂ ਮਿੰਟ ਬਹੁਤ ਜ਼ਿਆਦੇ ਹੁੰਦੇ ਆ। ਬਹੁਤ ਹੱਥ ਤੁਹਾਡਾ ਤੇਜ਼ ਚੱਲ ਰਿਹਾ, ਬਿਲਕੁਲ ਹੌਲੀ ਹੌਲੀ ਸਜਾਓ ਦਸਤਾਰ ਨੂੰ, ਬਿਲਕੁਲ ਪਿਆਰ ਨਾਲ, ਕੋਈ ਕਾਹਲ ਕਰਨ ਦੀ ਲੋੜ ਨਹੀਂ, ਕਿਉਂਕਿ ਆਮ ਦਸਤਾਰ ਮੁਕਾਬਲਿਆਂ ਵਿੱਚ ਕੇਵਲ ਦਸ ਮਿੰਟ ਹੀ ਦਿੱਤੇ ਜਾਂਦੇ ਆ। ਪ੍ਰਬੰਧਕਾਂ ਵੱਲੋਂ ਤੁਹਾਨੂੰ ਪੰਦਰਾਂ ਮਿੰਟ ਮਿਲੇ ਆ, ਪੰਜ ਮਿੰਟ ਵੱਧ ਦਿੱਤੇ ਗਏ ਆ। ਇਹ ਨਾ ਹੋਵੇ ਕਾਹਲ ਨਾਲ ਦਸਤਾਰ ਸਜਾਓ, ਫਿਰ ਦੁਬਾਰੇ ਸਜਾਉਣੀ ਪਏ। ਲਾਸਟ ਇੱਕ ਮਿੰਟ ਬਾਕੀ ਆ, ਸਿਰ ਢੱਕ ਲਓ, ਅਖੀਰਲਾ ਪੱਲਾ ਲਾ ਲਓ ਔਰ ਜਿਨ੍ਹਾਂ ਨੇ ਦਸਤਾਰਾਂ ਸਜਾ ਲਈਆਂ ਆਪਣੇ ਸ਼ੀਸ਼ੇ ਮੂਧੇ ਕਰ ਦਿਓ। ਲਾਸਟ ਇੱਕ ਮਿੰਟ ਬਾਕੀ ਆ।
ਭਾਈ ਸਾਹਿਬ, ਕੀ ਨਾਮ ਆਪਣਾ ਜੀ?
ਰਣਜੋਤ ਸਿੰਘ ਜੀ।
ਅੱਛਾ, ਅੱਜ ਜਿਹੜਾ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਸੁਰ ਸਿੰਘ ਵੱਲੋਂ ਪ੍ਰੋਗਰਾਮ ਕਰਾਇਆ ਗਿਆ, ਕੀ ਕਹੋ- ਕਹੋਗੇ ਇਸ ਦੇ ਬਾਰੇ?
ਬਹੁਤ ਵਧੀਆ ਜੀ। ਅਸੀਂ ਜਿਵੇਂ ਦਸ ਬਾਰਾਂ ਸਾਲ ਤੋਂ ਪਹਿਲਾਂ ਤਾਂ ਪਿੰਡ ਦੀ ਹਰਿਆਵਲ ਬਾਰੇ ਜਾਂ ਇੱਦਾਂ ਦਾ ਬਹੁਤ ਵਧੀਆ ਪ੍ਰੋਗਰਾਮ ਕੀਤੇ, ਪਰ ਧਾਰਮਿਕ ਲੈਵਲ ਤੇ ਵੀ ਅਸੀਂ ਪਹਿਲਾਂ ਦੋ ਹਜ਼ਾਰ ਉੱਨੀ ਚ ਵੀਹ ਪਿੰਡਾਂ 'ਚ ਨੱਬੇ ਦਿਨ ਲਗਾਤਾਰ ਦਸਤਾਰ ਸਿਖਲਾਈ ਕੈਂਪ ਲਾਏ ਸੀਗੇ, ਜਿਸ ਦਾ ਬਹੁਤ ਵਧੀਆ ਰਿਜ਼ਲਟ ਮਿਲਿਆ। ਤੇ ਇੱਥੇ ਵੀ ਅੱਜ ਤੁਸੀਂ ਆਪ ਹੀ ਵੇਖ ਚੁੱਕੇ ਹੋ, ਕਿਉਂਕਿ ਜੋ ਵੀ ਆਪਾਂ ਕੰਮ ਕਰਦੇ ਹਾਂ ਉਸ ਦਾ ਰਿਜ਼ਲਟ ਤਾਂ ਜ਼ਰੂਰ ਮਿਲਦਾ। ਸਾਨੂੰ ਐਂ ਲੱਗਦਾ ਵੀ ਅਸੀਂ ਹਰ ਸਾਲ ਇਹ ਪ੍ਰੋਗਰਾਮ ਇੱਦਾਂ ਦਾ ਕਰਾਇਆ ਕਰਾਂਗੇ। ਸਾਨੂੰ ਐਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਰਿਜ਼ਲਟ ਮਿਲੂਗਾ।
ਇਹ ਮੁੱਖ ਰੂਪ 'ਚ ਇਸ ਜਿਹੜੀ ਸੁਸਾਇਟੀ ਹੈਗੀ ਹੈ, ਵੈਲਫੇਅਰ ਸੁਸਾਇਟੀ ਹੈਗੀ, ਇਹਦੇ 'ਚ ਮੁੱਖ ਰੂਪ 'ਚ ਕਿਹੜੇ ਕਿਹੜੇ ਸੇਵਾਦਾਰ ਹੈਗੇ ਆ?
ਹਾਂਜੀ ਹਾਂਜੀ। ਇਹ 'ਚ ਜੀ ਸਾਡੀ ਸੁਸਾਇਟੀ ਦਾ ਸਭ ਤੋਂ ਵੱਡਾ ਇਹ ਗੱਲ ਆ ਵੀ ਜਦੋਂ ਕਿਸੇ ਵੀ ਪਿੰਡ ਸੁਸਾਇਟੀ ਜਾਂ ਕਲੱਬ ਬਣਦਾ, ਉੱਥੇ ਇੱਕ ਰੌਲਾ ਪੈਂਦਾ, ਮੈਂ ਪ੍ਰਧਾਨ ਬਣਨਾ, ਮੈਂ ਖਜ਼ਾਨਚੀ ਬਣਨਾ, ਮੈਂ ਸਕੱਤਰ ਬਣਨਾ ਜਾਂ ਕੋਈ ਵੀ ਆ, ਹਨਾ, ਇਹ ਰੌਲਾ ਪੈਂਦਾ ਹੀ ਪੈਂਦਾ ਜੀ। ਪਰ ਸਾਡੀ ਸੁਸਾਇਟੀ 'ਚ ਸਾਰੀ ਇਹੋ ਜਿਹਾ ਕੋਈ ਰੌਲਾ ਨਹੀਂ, ਸਾਰੇ ਇੱਕ ਦੂਜੇ ਨਾਲ ਰਲ ਮਿਲ ਕੇ, ਸਾਰੇ ਭਰਾਵਾਂ ਵਾਂਗੂ ਸਾਰੇ ਰਲ ਮਿਲ ਕੇ ਚੱਲਦੇ, ਕੋਈ ਪ੍ਰਧਾਨ ਨਹੀਂ, ਕੋਈ ਸਕੱਤਰ ਨਹੀਂ, ਕੋਈ ਖਜ਼ਾਨਚੀ ਨਹੀਂ। ਜੇ ਅਸੀਂ ਕਿਸੇ ਨੂੰ ਕਹਿੰਦੇ ਵੀ ਆ ਤੂੰ ਖਜ਼ਾਨਚੀ ਬਣ ਜਾ, ਪ੍ਰਧਾਨ ਬਣ, ਕੋਈ ਨਹੀਂ ਅੱਗੇ ਲੱਗਦਾ ਜੀ। ਕਹਿੰਦੇ ਸਾਰੇ ਆਪਾਂ ਬਰਾਬਰ ਹੀ ਆ, ਆਪਾਂ ਇੱਕ ਰਲ ਮਿਲ ਕੇ ਕੰਮ ਕਰਾਂਗੇ।
ਇਹ ਇਹ ਲਗਾਤਾਰ ਕੋਸ਼ਿਸ਼ਾਂ ਜਾਰੀ ਰਹਿਣਗੀਆਂ ਜੀ?
ਹਾਂਜੀ, ਜਾਰੀ ਰਹਿਣਗੀਆਂ ਜੀ।
ਠੀਕ ਹੈ, ਠੀਕ ਹੈ ਬਾਈ,
ਬਹੁਤ ਵਧੀਆ ਜੀ। ਹਾਂਜੀ, ਆਉਣ ਵਾਲੇ ਸਮੇਂ 'ਚ ਅਸੀਂ ਆਉਣ ਵਾਲੇ ਪੰਜਾਂ ਸਾਲਾਂ 'ਚ ਬਹੁਤ ਵਧੀਆ ਧਾਰਮਿਕ ਉਪਰਾਲੇ ਸਭ ਤੋਂ ਵੱਡ- ਵੱਡੇ ਅਸੀਂ ਆਪਣੇ ਨਗਰ 'ਚ ਵੀ ਜਾਂ ਆਸੇ ਪਾਸੇ ਇਸ ਕੰਮ ਵੱਲ ਬਹੁਤ ਧਿਆਨ ਦੇਵਾਂਗੇ ਜੀ ਪੰਜਾਂ ਸਾਲਾਂ ਦੇ ਵਿੱਚ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ ਜੀ ਬਹੁਤ ਬਹੁਤ। ਸੋ ਮੇਰੇ ਨਾਲ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਸੁਰ ਸਿੰਘ ਜ਼ਿਲ੍ਹਾ ਫਿਰੋਜ਼ਪੁਰ ਦੇ ਜਿਹੜਾ ਜਿਹੜਾ ਸੇਵਾਦਾਰ ਖੜੇ ਆ, ਨੌਜਵਾਨ ਖੜੇ ਆ ਜਿਹੜੇ ਇਸ ਜਿਨ੍ਹਾਂ ਨੇ ਬਹੁਤ ਵੱਡਾ ਅੱਜ ਉਪਰਾਲਾ ਕੀਤਾ। ਤੁਸੀਂ ਦੇਖ ਸਕਦੇ ਹੋ ਤਮਾਮ ਜਿਹੜੇ ਬਹੁਤ ਜਿਹੜਾ ਉਮਰ ਦੇ ਵਿੱਚ, ਜਿਹੜਾ ਛੋਟੀ ਉਮਰ ਦੇ ਵਿੱਚ ਬਹੁਤ ਵੱਡੇ ਉਪਰਾਲੇ ਕੀਤੇ ਨੇ, ਜਿਨ੍ਹਾਂ ਨੇ ਅੱਜ ਇੱਕ ਗੁਰਮਤਿ ਮੁਕਾਬਲਾ ਕਰਵਾਇਆ। ਸੋ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਮੇਰੇ ਨਾਲ ਕਰੀਬ ਕਰੀਬ ਸਾਰੇ ਜਿਹੜੇ ਅ, ਨੌਜਵਾਨ ਹੈਗੇ ਆ, ਉਹ ਬਹੁਤ ਵੱਡਾ ਉਪਰਾਲਾ ਜਿਹੜਾ ਇਹਨਾਂ ਅੱਜ ਕੀਤਾ ਮੀਰੀ ਪੀਰੀ ਵੈ- ਵੈਲਫੇਅਰ ਸੁਸਾਇਟੀ ਸੁਰ ਸਿੰਘ ਵੱਲੋਂ। ਅ, ਭਾਈ ਸਾਹਿਬ ਜੀ, ਅੱਜ ਜਿਹੜਾ ਗੁਰਮਤਿ ਮੁਕਾਬਲੇ ਕਰਾਏ ਗਏ ਇੱਥੇ ਨਗਰ ਸੁਰ ਸਿੰਘ ਦੇ ਵਿੱਚ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਨਗਰ ਸੁਰ ਸਿੰਘ ਵਾਲੇ ਦੀਆਂ ਸੰਗਤਾਂ ਨੇ ਇਹ ਸਾਰਾ ਜੋੜ ਮੇਲੇ ਦੇ ਫੱਗਣ ਦੀ ਮੱਸਿਆ ਦੇ ਜੋੜ ਮੇਲੇ ਦੇ ਸੰਬੰਧ ਵਿੱਚ ਇਹ ਉਪਰਾਲਾ ਕੀਤਾ ਸੀ। ਅਸੀਂ ਚਾਹੁੰਦੇ ਹਾਂ ਵੀ ਹਰ ਪਿੰਡ ਪਿੰਡ ਹੀ ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਹੋਣੇ ਚਾਹੀਦੇ ਆ। ਦਸਤਾਰ ਮੁਕਾਬਲੇ ਸੀ ਬੱਚਿਆਂ ਦੇ, ਗੁਰਬਾਣੀ ਕੰਠ ਮੁਕਾਬਲੇ ਸੀ, ਪੰਜਾਬੀ ਸੁੰਦਰ ਲਿਖਾਈ ਮੁਕਾਬਲੇ ਸੀ। ਉਹ ਸਾਰਿਆਂ ਮੁਕਾਬਲਿਆਂ ਦਾ ਇਹੀ ਭਾਵ ਸੀ ਕਿ ਜਿਹੜੇ ਬੱਚੇ ਆ, ਜਿਹੜਾ ਯੂਥ ਆ, ਇਹ ਇਹਨੂੰ ਗੁਰਬਾਣੀ ਨਾਲ, ਦਸਤਾਰ ਨਾਲ ਕਿਸ ਤਰ੍ਹਾਂ ਜੋੜਿਆ ਜਾਵੇ। ਅਤੇ ਬਹੁਤ ਸੋਹਣਾ ਸਾਡਾ ਉਪਰਾਲਾ ਸੀਗਾ ਜਿਹੜਾ ਸੰਗਤਾਂ ਦਾ, ਅਤੇ ਵਧੀਆ ਨੇਪਰੇ ਚੜ੍ਹਿਆ ਜੀ, ਬਹੁਤ ਸੋਹਣਾ। ਅਤੇ ਵਾਹਿਗੁਰੂ ਦਾ ਧੰਨਵਾਦ ਕਰਦੇ ਹਾਂ ਕਿ ਪਾਤਸ਼ਾਹ ਇਹੋ ਜਿਹੇ ਕਾਰਜ ਜਿਹੜੇ ਆਪ ਸਿਰ 'ਤੇ ਹੱਥ ਰੱਖ ਕੇ ਕਰਵਾਉਂਦੇ ਰਹਿਣ।
ਅ, ਸਰਦਾਰ ਰਣਜੀਤ ਸਿੰਘ ਜੀ, ਇਹ ਪ੍ਰੋਗਰਾਮ ਪਹਿਲੀ ਵਾਰ ਕਰਾਇਆ ਗਿਆ ਜੀ ਇਹ ਗੁਰਮਤਿ ਮੁਕਾਬਲਾ ਜੀ?
ਹਾਂਜੀ, ਗੁਰਮਤਿ ਮੁਕਾਬਲਾ ਅਸੀਂ ਪਹਿਲੀ ਵਾਰ ਕਰਾਇਆ ਜੀ। ਦਸਤਾਰ ਮੁਕਾਬਲਾ ਤਿੰਨ ਕੁ ਸਾਲ ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਸੋਲਾਂ 'ਚ ਕਰਵਾਏ ਸੀਗੇ।
ਠੀਕ ਹੈ ਜੀ।
ਉਸ ਤੋਂ ਬਾਅਦ ਸੁਸਾਇਟੀ ਬੂਟਿਆਂ ਵੱਲ ਜਾਂ ਹੋਰ ਕਾਰਜਾਂ 'ਚ, ਹਾਂ, ਮੈਡੀਕਲ ਬੱਚਿਆਂ ਦੀ ਐਜੂਕੇਸ਼ਨ 'ਤੇ ਵੀ ਕੰਮ ਕੀਤਾ।
ਮੈਡੀਕਲ ਸੇਵਾਵਾਂ 'ਚ। ਠੀਕ ਹੈ ਜੀ। ਠੀਕ ਹੈ।
ਇਸ ਸਾਲ ਜਿਹੜਾ ਸਾਰੇ ਨਗਰ ਦੇ ਨੌਜਵਾਨਾਂ ਦਾ ਸੀਗਾ ਕਿ ਆਪਾਂ ਜਿਹੜਾ ਇਸ ਤਰ੍ਹਾਂ ਬੱਚਿਆਂ ਲਈ ਜਿਹੜਾ ਗੁਰਮਤਿ ਜਿਹੜਾ ਪ੍ਰੋਗਰਾਮ ਜ਼ਰੂਰ ਉਲੀਕੀਏ ਨਾਲ।
ਕਿਸ ਤਰ੍ਹਾਂ ਦਾ ਰੁਝਾਨ ਰਿਹਾ ਜੀ ਅੱਜ ਅੱਜ ਪ੍ਰੋਗਰਾਮ?
ਬਹੁਤ ਸੋਹਣਾ, ਪਾਤਸ਼ਾਹ ਦੀ ਕਿਰਪਾ ਨਾਲ ਬਹੁਤ ਹੀ ਸੋਹਣਾ ਜਿਹੜਾ ਉਹ ਕਾਰਜ ਹੋਇਆ। ਬੜੇ ਸੰਗਤ ਦਾ ਸਹਿਯੋਗ ਸੀ। ਬੱਚਿਆਂ ਨੇ ਕੇਸ ਰੱਖਣ ਦੇ ਪ੍ਰਣ ਕੀਤੇ। ਮਾਂ ਇੱਕ ਨੇ ਉੱਠ ਕੇ ਆਪਣੇ ਬੱਚਿਆਂ ਦੇ ਵਾਲ ਅੱਜ ਤੋਂ ਬਾਅਦ ਨਾ ਕਟਾਉਣ ਦਾ ਪ੍ਰਣ ਕੀਤਾ। ਅਤੇ ਹੋਰ ਵੀ ਬਹੁਤ ਸੋਹਣਾ, ਦੂਰੋਂ ਬੱਚੇ ਆਏ ਲੁਧਿਆਣੇ ਤੋਂ ਦਸਤਾਰ ਮੁਕਾਬਲੇ 'ਚ ਜਿਹੜਾ ਵੀਰ ਪੈ ਫਸਟ ਆਇਆ, ਉਹ ਲੁਧਿਆਣੇ ਤੋਂ ਰਾੜਾ ਸਾਹਿਬ ਤੋਂ ਸੀਗੇ।
ਹੂੰ।
ਅਤੇ ਜਦੋਂ ਇਸ ਤਰ੍ਹਾਂ ਬੱਚੇ ਆਉਣਗੇ, ਸਾਡਾ ਸੁਸਾਇਟੀ ਦਾ ਹੌਸਲਾ ਆਪੇ ਆਪੇ ਹੀ ਵਧਣਾ ਜੀ।
ਇਹ ਲਗਾਤਾਰ ਕੋਸ਼ਿਸ਼ਾਂ ਜਾਰੀ ਰਹਿਣਗੀਆਂ ਗੁਰਮਤਿ ਮੁਕਾਬਲੇ ਕਰਾਈਆਂ।
ਬਿਲਕੁਲ ਜੀ, ਗੁਰੂ ਕਿਰਪਾ ਕਰਨ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ ਅਸੀਂ ਕਰਦੇ ਰਹੀਏ ਅਤੇ ਸਾਡਾ ਨੌਜਵਾਨਾਂ ਦਾ ਸੁਭਾਗ ਜਿਹੜਾ ਉਹ ਬਣਿਆ ਰਹੇ।
ਧੰਨਵਾਦ ਭਾਈ ਰਣਜੀਤ ਸਿੰਘ ਜੀ, ਵਾਹਿਗੁਰੂ ਜੀ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕੀ ਨਾਂ ਹੈ ਆਪਣਾ ਜੀ?
ਨੰਦ ਸਿੰਘ ਜੀ।
ਅੱਛਾ, ਜਿਹੜਾ ਅੱਜ ਪ੍ਰੋਗਰਾਮ ਹੋਇਆ ਇੱਥੇ ਨਗਰ ਸੋਹਰ ਸਿੰਘ ਦੇ ਵਿੱਚ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਮੀਰੀ ਪੀਰੀ ਵੈਲਫੇਅਰ ਸੁਸਾਇਟੀ ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਆ ਆਪਣੇ ਸਮਾਜ ਵਿੱਚ ਜੋ ਕੁਰੀਤੀਆਂ ਜਾਂ ਗੰਧਲਾਪਣ ਪੈਦਾ ਹੋ ਚੁੱਕਾ ਹੈ, ਇਹਦੀ ਸਫਾਈ ਵਾਸਤੇ ਜਿਹੜੀ ਮੀਰੀ ਪੀਰੀ ਸੁਸਾਇਟੀ ਆ ਉਹ ਟਾਈਮ ਟਾਈਮ ਤੇ ਕੋਸ਼ਿਸ਼ਾਂ ਕਰਦੇ ਰਹਿੰਦੇ ਆ ਤਾਂ ਕਿ ਸਮਾਜ ਨੂੰ ਇੱਕ ਚੰਗਾ ਸੁਨੇਹਾ ਦਿੱਤਾ ਜਾਵੇ ਔਰ ਸਮਾਜ ਨੂੰ ਇੱਕ ਚੰਗੇ ਬੰਨੇ ਲਿਜਾਇਆ ਜਾਵੇ। ਇਸ ਕਰਕੇ ਧਰਮ ਦੇ ਨਾਲ ਜੋੜਨਾ ਔਰ ਆਪਣੇ ਕਲਚਰ ਦੇ ਨਾਲ ਜੋੜਨਾ ਔਰ ਚੰਗਾ ਸੁਨੇਹਾ ਸਮਾਜ ਨੂੰ ਦਿੱਤਾ ਜਾਵੇ, ਇੱਦਾਂ ਦਾ ਪ੍ਰੋਗਰਾਮ ਸੀਗਾ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਦਾ। ਔਰ ਮੀਰੀ ਪੀਰੀ ਵੈਲਫੇਅਰ ਸੁਸਾਇਟੀ ਇਹ ਤੋਂ ਪਹਿਲਾਂ ਵੀ ਇੱਦਾਂ ਦੇ ਪ੍ਰੋਗਰਾਮ ਕਰਦੇ ਰਹਿੰਦੇ ਆ ਔਰ ਕਰਦੇ ਰਵਾਂਗੇ।
ਸਹਿਯੋਗ ਕਿਸ ਤਰ੍ਹਾਂ ਦਾ ਮਿਲਿਆ ਜੀ ਅੱਜ ਦੇ ਪ੍ਰੋਗਰਾਮ?
ਬੜਾ ਵਧੀਆ ਸਹਿਯੋਗ ਸੀਗਾ। ਵੇਖੋ ਜੀ, ਸੁਭਾਵਿਕ ਤੌਰ ਤੇ ਜੇ ਚੰਗਾ ਕਰਾਂਗੇ ਤੇ ਚੰਗਾ ਹੀ ਹੋਊਗਾ ਤੇ ਚੰਗੇ ਦਾ ਚੰਗਾ ਹੀ ਅੱਗੋਂ, ਜੇ ਚੰਗਾ ਬੋਲਾਂਗੇ ਤੇ ਚੰਗਾ ਜਵਾਬ ਮਿਲਣਾ ਤਾਂ ਸੁਭਾਵਿਕ ਹੀ ਆ। ਜੇ ਚੰਗਾ ਕੰਮ ਕਰਾਂਗੇ ਤੇ ਫਿਰ ਸਾਰਿਆਂ ਦਾ ਸਹਿਯੋਗ ਮਿਲਣਾ ਵੀ ਸੁਭਾਵਿਕ ਹੀ ਆ।
ਜੀ ਨੂੰ ਜੀ ਜ਼ਰੂਰ ਬੋ- ਅ, ਬੋਲਿਆ ਜਾਓ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ, ਧੰਨਵਾਦ ਬਾਈ ਜੀ।
ਮਿਹਰਬਾਨੀ।
ਅੱਗੇ ਦੇਖਿਓ।